ਦੋਸਤੋ, ਤੁਸੀਂ ਦੇਖ ਰਹੇ ਹੋ Real News ਚੈਨਲ। ਇਸ ਵੇਲੇ ਅਸੀਂ ਮੌਜੂਦ ਹਾਂ ਮਹੀਆਂਵਾਲਾ ਕਲਾਂ। ਇਹ ਉਹ ਜਗ੍ਹਾ ਹੈ ਜਿੱਥੇ ਕਿ ਇੱਕ ਬੋਰ ਜਦੋਂ ਪੱਟਿਆ ਜਾਂਦਾ ਹੈ ਲੰਗਰ ਹਾਲ ਦੇ ਵਿੱਚ, ਉਹਦੇ ਵਿੱਚੋਂ ਜਦੋਂ ਗੰਦਾ ਪਾਣੀ ਨਿਕਲਦਾ ਹੈ, ਉਸ ਪਾਣੀ ਦੇ ਜਦੋਂ ਟੈਸਟ ਕੀਤੇ ਜਾਂਦੀ, ਉਹ ਸ਼ਰਾਬ ਵਰਗਾ ਪਾਣੀ ਲੱਗਦਾ, ਲਾਹਣ ਵਰਗਾ ਲੱਗਦਾ। ਉਸ ਨੂੰ ਲੈ ਕੇ ਜਦੋਂ ਪਿੰਡ ਵਾਸੀਆਂ ਵੱਲੋਂ ਇੱਕ ਕਦਮ ਚੱਕਿਆ ਜਾਂਦਾ ਤੇ ਇੱਕ ਸਾਂਝੇ ਮੋਰਚੇ ਦੇ ਨਾਂ ਦੇ ਕੇ ਜਥੇਬੰਦੀ ਵੱਲੋਂ ਸ਼ਰਾਬ ਫੈਕਟਰੀ, ਜਿਹੜੀ ਕਿ ਇਸ ਤੋਂ 3 ਕਿਲੋਮੀਟਰ ਦੂਰ ਹੈ, ਉਸ ਦੇ ਬਾਹਰ ਧਰਨਾ ਦਿੱਤਾ ਜਾਂਦਾ ਹੈ ਉਸ ਫੈਕਟਰੀ ਨੂੰ ਬੰਦ ਕਰਾਉਣ ਵਾਸਤੇ। ਤੇ ਉਸ ਫੈਕਟਰੀ ਦੇ ਵਿੱਚੋਂ ਜਿਹੜਾ ਪਾਣੀ ਨਿਕਲ ਰਿਹਾ ਸੀ, ਉਹ ਇਲਾਕੇ ਨੂੰ ਪ੍ਰਦੂਸ਼ਿਤ ਕਰ ਰਿਹਾ ਸੀ ਤੇ ਅਲੱਗ-ਅਲੱਗ ਜਥੇਬੰਦੀਆਂ ਵੱਲੋਂ ਇਸ ਦਾ ਸਾਥ ਵੀ ਦਿੱਤਾ ਗਿਆ ਇਸ ਫੈਕਟਰੀ ਨੂੰ ਬੰਦ ਕਰਵਾਉਣ ਵਾਸਤੇ। ਤੇ ਸਾਡੇ ਨਾਲ ਮੱਤੇਵਾਲਾ ਦੇ ਗਰੁੱਪ ਦੇ ਜਿਹੜੇ ਆਗੂ ਨੇ, ਉਹ ਵੀ ਮੌਜੂਦ ਨੇ। ਸਰ, ਇਸ ਮੌਕੇ ਅੱਜ 2 ਸਾਲ ਹੋ ਗਏ ਨੇ ਪੂਰੇ ਇਸ ਲੜਾਈ ਨੂੰ ਚੱਲਦੇ ਨੇ, ਪਰ ਫੈਕਟਰੀ ਹਜੇ ਵੀ ਪੂਰੀ ਤਰ੍ਹਾਂ ਬੰਦ ਨਹੀਂ ਹੋਈ।
ਨਹੀਂ, ਦੇਖੋ, ਦੋ ਚੀਜ਼ਾਂ ਹੈ। ਇੱਕ ਤਾਂ ਲੋਕਾਂ ਨੇ ਫੈਕਟਰੀ 2 ਸਾਲ ਤੋਂ ਆਪਣੇ ਦਮ ਤੇ ਬੰਦ ਕਰਕੇ ਜਿਹੜੀ ਰੱਖੀ ਹੈ, ਉਹ ਤਾਂ ਰੱਖੀ ਹੋਈ ਹੈ। ਦੂਜੀ ਗੱਲ ਇਹ ਹੈ ਕਿ ਪੰਜਾਬ ਸਰਕਾਰ ਨੂੰ ਲੋਕਾਂ ਦੀ ਤਾਕਤ ਦੇਖ ਕੇ ਤੇ ਉਸ ਤੋਂ ਬਾਅਦ ਜਦੋਂ ਸੈਂਟਰ ਪੋਲੂਸ਼ਨ ਕੰਟਰੋਲ ਬੋਰਡ ਨੇ ਇਹਦੇ ਟੈਸਟ ਕੀਤੇ ਆ ਕੇ, ਕਿਉਂਕਿ ਪਹਿਲਾਂ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਨੇ ਕੀਤੇ ਸੀ, ਉਹਨਾਂ ਨੇ ਕਲੀਨ ਚਿੱਟ ਦਿੱਤੀ ਸੀ। ਤੇ ਉਸ ਤੋਂ ਬਾਅਦ ਸੈਂਟਰ ਪੋਲੂਸ਼ਨ ਕੰਟਰੋਲ ਬੋਰਡ ਦੀ ਟੀਮ ਜਦੋਂ ਆਈ, ਉਹਨਾਂ ਨੇ ਜਦੋਂ ਟੈਸਟ ਕੀਤੇ ਤਾਂ ਉਹਨਾਂ ਦੇ 29 ਚੋਂ 29 ਸੈਂਪਲ ਫੇਲ ਹੋਏ। ਤੇ ਉਸ ਤੋਂ ਬਾਅਦ ਉਹਨਾਂ ਨੇ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਨੂੰ ਇੱਕ ਹੁਕਮ ਜਾਰੀ ਕੀਤਾ ਸੀਗਾ ਕਿ ਇਹਨਾਂ ਦਾ ਜਿਹੜਾ ਹੈ ਉਹ ਲਾਇਸੈਂਸ ਰੱਦ ਕੀਤਾ ਜਾਵੇ ਤੇ ਇਹਨਾਂ ਤੇ ਬਣਦੀ ਕਾਰਵਾਈ, ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਹਦੇ ਤਹਿਤ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਇਹਨਾਂ ਦੀ ਫੈਕਟਰੀ ਚੱਲਣ ਦਾ ਲਾਇਸੈਂਸ ਜਿਹੜਾ ਉਹ ਰੱਦ ਕਰ ਦਿੱਤਾ ਸੀ, ਜਿਹੜਾ ਕਿ ਅੱਜ ਵੀ ਰੱਦ ਹੈ। ਇਹਨਾਂ ਨੇ ਉਸ ਲਾਇਸੈਂਸ ਨੂੰ ਰੱਦ ਕਰਨ ਦੇ ਵਿਰੋਧ ਵਿੱਚ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਪਹੁੰਚ ਕੀਤੀ ਹੈ ਫੈਕਟਰੀ ਵਾਲਿਆਂ ਨੇ। ਉੱਥੇ ਇਹਨਾਂ ਦੀ ਅਪੀਲ ਜਿਹੜੀ ਹੈ ਉਹ ਤੇ ਸੁਣਵਾਈ ਚੱਲ ਰਹੀ ਹੈ। ਪਰ ਇਸ ਵੇਲੇ ਜੋ ਲੀਗਲ ਸਟੇਟਸ ਹੈ, ਉਹ ਫੈਕਟਰੀ ਦਾ ਲਾਇਸੈਂਸ ਇਸ ਵੇਲੇ ਨਹੀਂ ਹੈਗਾ। ਤੇ ਬਾਕੀ ਜਿਹੜਾ ਧਰਨਾ ਲੱਗਾ ਹੋਇਆ ਉਹਦੇ ਕਰਕੇ ਵੀ, ਤੇ ਦੋਨਾਂ ਗੱਲਾਂ ਕਰਕੇ ਫੈਕਟਰੀ ਜਿਹੜੀ ਹੈ ਇਸ ਵੇਲੇ ਤਾਂ ਨਹੀਂ ਚੱਲ ਸਕਦੀ।
ਇਹ ਪਿੱਛੇ ਜਿਹੇ ਈਡੀ ਦੀ ਵੀ ਇੱਥੇ ਰੇਡ ਪਈ ਹੈ, ਉਹਨੂੰ ਕੀ ਸਮਝਦੇ ਹੋ, ਕਿਸ ਕਾਰਨਾਂ ਕਰਕੇ ਹੋ ਸਕਦੀ ਹੈ ਜਾਂ ਹੋਰ ਵੀ ਜਗ੍ਹਾ ਤੇ ਦੀਪ ਮਲਹੋਤਰਾ ਜਿਹੜਾ ਉਹਦੀਆਂ ਜਗ੍ਹਾ ਦੇ ਉੱਤੇ ਰੇਡ ਪਈਆਂ?
ਹਾਂਜੀ, ਹਾਂਜੀ, ਇਹ ਦੇਖੋ, ਜਿਹੜਾ ਈਡੀ ਦਾ ਕਾਨੂੰਨ ਹੈ, ਉਹ Prevention of Money Laundering Act ਉਹਨੂੰ ਕਹਿੰਦੇ ਆ, ਪੀਐਮਐਲਏ, ਉਹਦੇ ਤਹਿਤ ਉਹਨਾਂ ਨੇ ਰੇਡ ਕੀਤੀ ਹੈ। ਤੇ Prevention of Money Laundering Act ਭਾਵੇਂ ਗੈਰ ਕਾਨੂੰਨੀ ਤਰੀਕੇ ਨਾਲ ਪੈਸਾ ਕਮਾਉਣ ਦਾ ਕਾਨੂੰਨ ਹੈ, ਪਰ ਉਹਦੇ ਵਿੱਚ ਵਾਤਾਵਰਣ ਦਾ ਪੱਖ ਨੂੰ ਵੀ ਜਿਹੜਾ ਸ਼ਾਮਲ ਕੀਤਾ ਗਿਆ ਹੈ। ਉਹਦੇ ਵਿੱਚ ਇਹ ਲਿਖਿਆ ਹੈ ਕਿ ਜੇ ਐਨਵਾਇਰਮੈਂਟ ਪ੍ਰੋਟੈਕਸ਼ਨ ਐਕਟ 1986 ਜਾਂ ਵਾਟਰ ਐਕਟ 1974 ਜਾਂ ਏਅਰ ਐਕਟ ਇੱਕ ਹੈਗਾ, ਤਾਂ ਹਵਾ ਜਾਂ ਪਾਣੀ ਨੂੰ ਪ੍ਰਦੂਸ਼ਿਤ ਕਰਨ ਦਾ ਕੋਈ ਇਸ ਤਰ੍ਹਾਂ ਦਾ ਕੰਮ ਕਰਕੇ ਜੇ ਕੋਈ ਪੈਸਾ ਕਮਾਉਂਦਾ ਹੈ, ਤਾਂ ਉਹਦੇ ਵਿੱਚ Prevention of Money Laundering Act ਦੇ ਤਹਿਤ ਈਡੀ ਐਕਸ਼ਨ ਵੀ ਲੈ ਸਕਦੀ ਹੈ। ਤਾਂ ਉਹਨਾਂ ਨੇ ਇਸ ਕੇਸ ਨੂੰ ਜਿਹੜਾ ਐਨਜੀਟੀ 'ਚ ਚੱਲ ਰਿਹਾ ਹੈ, ਉਹਦੇ ਕਾਗਜ਼ਾਂ ਪੱਤਰਾਂ ਨੂੰ ਚੰਗੀ ਤਰ੍ਹਾਂ ਘੋਖ ਕੇ, ਦੇਖ ਕੇ, ਸਮਝ ਕੇ ਤੇ ਸੈਂਟਰ ਪੋਲੂਸ਼ਨ ਕੰਟਰੋਲ ਬੋਰਡ ਦੀਆਂ ਰਿਪੋਰਟਾਂ ਨੂੰ ਚੰਗੀ ਤਰ੍ਹਾਂ ਸਮਝ ਕੇ ਤੇ ਉਹਨਾਂ ਨੇ ਇਹ ਉਹਨਾਂ ਦੀ ਸਮਝ ਬਣੀ ਹੈ ਕਿ ਭਾਈ ਇਹਨਾਂ ਨੇ ਜਿਹੜੀ ਕਮਾਈ ਕੀਤੀ ਹੈ, ਉਹ ਇੱਕ ਤਰ੍ਹਾਂ ਦੀ ਕਾਨੂੰਨ ਜਿਹੜੇ ਹੈ ਵਾਤਾਵਰਣ ਦੇ, ਉਹਨਾਂ ਨੂੰ ਤੋੜ ਕੇ ਕੀਤੀ ਹੈ, ਉਹਨਾਂ ਦੀ ਉਲੰਘਣਾ ਕਰਕੇ ਕੀਤੀ ਹੈ। ਇਸ ਕਰਕੇ ਉਹ Prevention of Money Laundering Act ਦੇ ਤਹਿਤ ਵੀ ਆਉਂਦਾ ਹੈ ਤੇ ਉਹਨਾਂ ਨੇ ਉਸ ਐਕਟ ਦੇ ਅੰਡਰ ਇਸ ਤਰ੍ਹਾਂ ਜਿਹੜੀ ਕਾਰਵਾਈ ਹੈ ਉਹਨੂੰ ਕੀਤਾ ਹੈ।
ਪੰਜਾਬ ਸਰਕਾਰ ਦਾ ਕੀ ਰੋਲ ਸਮਝਦੇ ਹੋ ਇਸ ਫੈਕਟਰੀ ਦੇ ਪ੍ਰਤੀ?
ਦੇਖੋ, ਪੰਜਾਬ ਸਰਕਾਰ ਦਾ ਦੋ ਤਰ੍ਹਾਂ ਦਾ ਰੋਲ ਹੈ। ਪਹਿਲੇ ਤਾਂ ਬਹੁਤ ਢਿੱਲਾ ਢਾਲਾ ਰੋਲ ਸੀਗਾ, ਕਿਉਂਕਿ ਪੰਜਾਬ ਸਰਕਾਰ ਜਿਹੜੀ ਹੈ ਲੋਕਾਂ ਦਾ ਧਰਨਾ ਲੱਗਣ ਦੀ ਵੇਟ ਕਰਦੀ ਰਹੀ। ਉਸ ਤੋਂ ਬਾਅਦ ਵੀ ਜਦੋਂ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਨੇ ਚੈਕਿੰਗ ਕੀਤੀ ਆ ਕੇ, ਤੇ ਇਹਨਾਂ ਨੇ ਕਲੀਨ ਚਿੱਟ ਦੇ ਦਿੱਤੀ। ਹੁਣ ਹੈਰਾਨੀ ਦੀ ਗੱਲ ਸੀ ਕਿ ਜਿਹੜਾ ਪਾਣੀ ਇੱਕ ਨੰਗੀ ਅੱਖ ਨਾਲ ਦੇਖ ਕੇ ਗੰਦਾ ਲੱਗ ਰਿਹਾ ਹੈ, ਉਹਨੂੰ ਇਹਨਾਂ ਨੇ ਆਪਣੇ ਰਿਪੋਰਟਾਂ ਦੇ ਵਿੱਚ ਕਲਰਲੈਸ ਤੇ ਟਰਾਂਸਪੇਰੈਂਟ ਇਦਾਂ ਦੇ ਲਫ਼ਜ਼ ਜਿਹੜੇ ਯੂਜ਼ ਕੀਤੇ।
ਮਤਲਬ ਅਲਫਾਜ਼ਾਂ ਦੇ ਵਿੱਚ ਉਲਝਾਇਆ ਜਾ ਰਿਹਾ।
ਨਹੀਂ ਨਹੀਂ, ਝੂਠ ਬੋਲਿਆ ਗਿਆ ਸਿੱਧਾ ਸਿੱਧਾ, ਉਲਝਾਉਣ ਦੀ ਕੋਈ ਗੱਲ ਨਹੀਂ, ਸਿੱਧਾ ਸ਼ਰੇਆਮ ਝੂਠ ਬੋਲਿਆ ਗਿਆ ਪਹਿਲਾਂ। ਉਦੋਂ ਸ਼ਾਇਦ ਉਹਨਾਂ ਨੂੰ ਅੰਦਾਜ਼ਾ ਨਹੀਂ ਸੀਗਾ ਕਿ ਲੋਕਾਂ ਦੀ ਤਾਕਤ ਕਿੰਨੀ ਵੱਡੀ ਹੈ, ਲੋਕ ਇਸ ਝੂਠ ਨੂੰ ਬਰਦਾਸ਼ਤ ਨਹੀਂ ਕਰਨਗੇ ਤੇ ਚੁੱਪਚਾਪ ਸਹਿ ਕੇ ਘਰ ਨਹੀਂ ਚਲੇ ਜਾਣਗੇ। ਤੇ ਜਦੋਂ ਫਿਰ ਉਹ ਬਿਲਕੁਲ ਇੱਕ ਵਾਰੀ ਲੋਕਾਂ ਨੇ ਇਹ ਗੱਲ ਨਾ ਮੰਨੀ, ਤਾਂ ਇੱਕ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਆਈ, ਜਿਹਦਾ ਪੰਜਾਬ ਸਰਕਾਰ ਨਾਲ ਕੋਈ ਸਿੱਧਾ ਕਨੈਕਸ਼ਨ ਹੈ ਨਹੀਂ ਸੀ। ਪੰਜਾਬ ਸਰਕਾਰ ਨੇ ਵੀ ਲੋਕ ਰੋਹ ਨੂੰ ਦੇਖਦਿਆਂ ਇੱਕ ਨਵੀਂ ਟੀਮ ਦਾ ਗਠਨ ਕੀਤਾ ਸੀ ਉਸ ਵੇਲੇ, ਜਿਹਦੇ ਵਿੱਚ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਕੋਈ ਵੀ ਬੰਦਾ ਨਹੀਂ ਪਾਇਆ ਗਿਆ ਸੀਗਾ। ਉਹਦੇ ਵਿੱਚ ਆਈਆਈਟੀ ਰੋਪੜ, ਥਾਪਰ ਯੂਨੀਵਰਸਿਟੀ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਤਿੰਨ ਪ੍ਰੋਫੈਸਰਾਂ ਨੂੰ ਐਜ਼ ਐਕਸਪਰਟ ਉਹਦੇ ਵਿੱਚ ਪਾ ਕੇ ਤੇ ਇੱਥੇ ਟੈਸਟ ਕਰਾਏ ਗਏ ਸੀ। ਇਹ ਦੋਨੋਂ ਕਮੇਟੀਆਂ ਦੀ ਰਿਪੋਰਟ ਜਿਹੜੀ ਹੈ ਫੈਕਟਰੀ ਦੇ ਉਲਟ ਤੇ ਲੋਕਾਂ ਦੇ ਹੱਕ ਵਿੱਚ ਆਈ।
ਸੈਂਪਲਿੰਗ ਦੀ ਗੱਲ ਹੋ ਰਹੀ ਸੀ ਕਿ ਉਹਦੇ ਤਹਿਤ ਕੀ ਕਹਿਣਾ ਚਾਹੋਗੇ?
ਤਾਂ ਜਦੋਂ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਨੇ ਆ ਕੇ ਸੈਂਪਲਿੰਗ ਕੀਤੀ ਤਾਂ 29 ਸੈਂਪਲ ਉਹਨਾਂ ਨੇ ਪਾਣੀ ਦੇ ਲਿੱਤੇ। ਉਹ 29 ਦੇ 29 ਸੈਂਪਲ ਜਿਹੜੇ ਹੈ ਉਹ ਫੇਲ ਹੋਏ। ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਵੀ ਜਿਹੜਾ ਹੈ ਫੈਕਟਰੀ ਦੇ ਵਿਰੁੱਧ ਐਕਸ਼ਨ ਲਿੱਤਾ ਤੇ ਇਹਨਾਂ ਦੀ ਆਪਣੀ ਇੱਕ ਇੰਡੀਪੈਂਡੈਂਟ ਜਿਹੜੀ ਕਮੇਟੀ ਸੀਗੀ, ਉਹਦੇ ਵਿੱਚ ਵੀ ਸੈਂਪਲ ਫੇਲ ਹੋਏ। ਤਾਂ ਪਹਿਲੀਆਂ ਜਿਹੜੀਆਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀਆਂ ਜਿਹੜੀਆਂ ਗਲਤ ਰਿਪੋਰਟਾਂ ਸੀਗੀਆਂ, ਜਿਨ੍ਹਾਂ ਦੇ ਵਿੱਚ ਕਲੀਨ ਚਿੱਟ ਦਿੱਤੀ ਗਈ ਸੀਗੀ, ਉਹ ਰਿਪੋਰਟਾਂ ਜਿਹੜੀਆਂ ਫਿਰ ਖਾਰਜ ਹੋਈਆਂ ਤੇ ਇਹ ਜਿਹੜੀਆਂ ਨਵੀਆਂ ਰਿਪੋਰਟਾਂ ਹੈ, ਉਹਨਾਂ ਦੇ ਤਹਿਤ ਪੰਜਾਬ ਪੋਲਿਊਸ਼ਨ ਕੰਟਰੋਲ ਇੱਕ ਫੌਜਦਾਰੀ ਦਾ ਮੁਕੱਦਮਾ ਵੀ ਇਸ ਮਾਲਬਰੋਜ਼ ਫੈਕਟਰੀ ਤੇ ਉਹਦੇ ਮਾਲਕਾਂ ਦੇ ਵਿਰੁੱਧ ਜਿਹੜਾ ਹੈ ਦਾਇਰ ਕੀਤਾ, ਜਿਹੜਾ ਕਿ ਇਸ ਵੇਲੇ ਵੀ ਚੱਲ ਰਿਹਾ।
ਤੇ ਕੀ ਲੱਗਦਾ ਸਰ, ਜਿਹੜਾ ਮਤਲਬ ਇਹ ਰਵੱਈਆ ਕੀਤਾ ਗਿਆ ਇੱਕ ਫੈਕਟਰੀ ਨੂੰ ਬੰਦ ਕਰਾਉਣ ਵਾਸਤੇ, ਇਸ ਤਰ੍ਹਾਂ ਪੰਜਾਬ ਦੇ ਵਿੱਚ ਕੋਈ ਹੋਰ ਕੰਮ ਕਰਨ ਵਾਸਤੇ ਰਾਜੀ ਹੋਏਗਾ ਜਾਂ ਨਹੀਂ? ਇਸ ਚੀਜ਼ ਨੂੰ ਵੀ ਕਿਵੇਂ ਸਮਝਦੇ ਹੋ ਇਸ ਚੀਜ਼ ਤੇ?
ਨਹੀਂ ਨਹੀਂ, ਦੇਖੋ, ਇਹ ਗੱਲ ਇਸ ਤਰ੍ਹਾਂ ਹੈ ਕਿ ਬਿਜ਼ਨਸ ਕਰਨਾ ਹਰ ਇੱਕ ਦਾ ਹੱਕ ਹੈ, ਪਰ ਕਾਨੂੰਨ ਦੀ ਪਾਲਣਾ ਕਰਨਾ ਉਹਦੀ ਡਿਊਟੀ ਹੈ। ਬਿਜ਼ਨਸ ਜਿਹੜਾ ਹੈ, ਉਹ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਰਨਾ ਜਿਹੜਾ ਹੈ, ਉਹ ਹਰ ਇੱਕ ਦਾ ਹੱਕ ਹੈ ਔਰ ਉਹ ਹੱਕ ਜਿਹੜਾ ਸਾਰਿਆਂ ਦਾ ਸੁਰੱਖਿਅਤ ਕਰਨਾ ਸਰਕਾਰ ਦੀ ਜ਼ਿੰਮੇਵਾਰੀ ਹੈ। ਔਰ ਬੜੀ ਇੱਕ ਅਨਫੋਰਚੂਨੇਟ ਗੱਲ ਹੈ ਕਿ ਪੰਜਾਬ 'ਚ ਇਸ ਤਰ੍ਹਾਂ ਦੀਆਂ ਵੀ ਬਹੁਤ ਸਾਰੀਆਂ ਫੈਕਟਰੀਆਂ ਚੱਲ ਰਹੀਆਂ ਜਿਹੜੀਆਂ ਵਾਤਾਵਰਣ ਦੇ ਕਾਨੂੰਨ ਨੂੰ ਕੁਝ ਬਹੁਤਾ ਨਹੀਂ ਸਮਝਦੀਆਂ। ਉਹ ਬਹੁਤ ਲੰਬੇ ਸਮੇਂ ਤੋਂ ਸਰਕਾਰਾਂ ਦੀ ਨਲਾਇਕੀ ਰਹੀ ਹੈ, ਕਈ ਤਰ੍ਹਾਂ ਦੀਆਂ ਸਰਕਾਰਾਂ ਦੀ, ਤੇ ਪਰ ਉਸ ਨੂੰ ਠੀਕ ਕਰਨਾ ਜ਼ਰੂਰੀ ਹੈ, ਕਿਉਂਕਿ ਸਾਡੇ ਲੋਕਾਂ ਦੀ ਸਿਹਤ, ਸਾਡੀ ਆਉਣ ਵਾਲੀ ਪੀੜ੍ਹੀ ਦੀ ਸਿਹਤ, ਸਾਡੇ ਬੱਚਿਆਂ ਦਾ ਜਿਹੜਾ ਹੈ ਉਹ ਉਹਨਾਂ ਦੀ ਜ਼ਿੰਦਗੀ, ਉਹਨਾਂ ਦੀ ਸਿਹਤ ਤੋਂ ਉੱਤੇ ਜਿਹੜਾ ਪ੍ਰੋਫਿਟ ਨਹੀਂ ਹੋ ਸਕਦਾ।
ਉਹਨਾਂ ਦੇ ਖਿਲਾਫ ਵੀ ਕੋਈ ਕਾਰਵਾਈ ਚੱਲ ਰਹੀ ਹੈ?
ਦੇਖੋ, ਸਰਕਾਰ ਦਾ ਤੇ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਦਾ ਰਵੱਈਆ ਤਾਂ ਬਹੁਤ ਢਿੱਲਾ ਹੈ, ਹਾਲੇ ਵੀ ਢਿੱਲਾ ਹੈ। ਪਰ ਜਿਹੜੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੈ, ਉਹ ਥੋੜੀ ਜੀ ਜਿਹੜੀ ਹੈ ਉਹ ਟਾਈਟ ਜਿਹੜਾ ਕੰਮ ਕਰ ਰਹੀ ਹੈ। ਤੇ ਅਸੀਂ ਪਿੱਛੇ ਕਈ ਕੇਸਸ ਦੇ ਵਿੱਚ ਹੋਰ ਗਏ ਸੀ, ਜਿਵੇਂ ਅੰਮ੍ਰਿਤਸਰ ਦੀ ਇੱਕ ਫੈਕਟਰੀ ਸੀਗੀ, ਉਹ ਤੇ 1 ਕਰੋੜ ਰੁਪਏ ਦਾ ਜੁਰਮਾਨਾ ਲੱਗਿਆ ਪਿੱਛੇ ਜਿਹੇ, ਫੈਕਟਰੀ ਬੰਦ ਕਰ ਦਿੱਤੀ ਗਈ ਹੈ ਤੇ ਮਾਲਕਾਂ ਦੇ ਵਿਰੁੱਧ ਕੇਸ ਕੀਤਾ ਗਿਆ ਹੈ। ਤੇ ਜਿਹੜੇ ਵਾਤਾਵਰਣ ਦਾ ਕੋਈ ਬਹੁਤ ਬੁਰੀ ਤਰ੍ਹਾਂ ਘਾਣ ਕਰ ਰਹੇ ਹੈ, ਉਹਨਾਂ ਦੇ ਉੱਤੇ ਤਾਂ ਐਕਸ਼ਨ ਜਿਹੜਾ ਹੋਣਾ ਹੀ ਚਾਹੀਦਾ ਹੈ। ਤੇ ਇਹ ਪੰਜਾਬ ਸਰਕਾਰ ਤੋਂ ਵੀ ਅਸੀਂ ਉਮੀਦ ਕਰਦੇ ਹਾਂ ਕਿ ਇਹ ਫੈਕਟਰੀਆਂ ਜਿਹੜੀਆਂ, ਜਿਵੇਂ ਬੁੱਢਾ ਦਰਿਆ ਪ੍ਰਦੂਸ਼ਿਤ ਕਰਨ ਵਾਲੀਆਂ ਫੈਕਟਰੀਆਂ ਜਿਹੜੀਆਂ ਹੈਗੀਆਂ, ਉਹਨਾਂ ਦੇ ਉੱਤੇ ਦੇਖੋ ਕਾਨੂੰਨ ਦੀ ਪਾਲਣਾ ਤਾਂ ਕਰਾਣੀ ਚਾਹੀਦੀ ਹੈ ਨਾ। ਇਹ ਨਹੀਂ ਹੋ ਸਕਦਾ ਕਿ ਕਾਨੂੰਨ ਦੀ ਪਾਲਣਾ, ਕਾਨੂੰਨ ਨੂੰ ਛਿੱਕੇ ਛਿੱਕੇ ਟੰਗ ਕੇ ਜੇ ਕੋਈ ਪ੍ਰੋਫਿਟ ਕਮਾ ਰਿਹਾ ਤੇ ਉਹ ਅਲਾਉ ਕਿਤੇ ਵੀ ਨਹੀਂ ਕੋਈ ਕਰ ਸਕਦਾ। ਤੇ ਜੇ ਪੰਜਾਬ 'ਚ ਹੋ ਰਿਹਾ ਤੇ ਪੰਜਾਬ ਸਰਕਾਰ ਦੀ ਕਮਜ਼ੋਰੀ ਹੈ ਜਾਂ ਨਲਾਇਕੀ ਹੈ।
ਇਹ ਹੁਣ ਕਿੱਥੇ ਤੱਕ ਇਸ ਕਾਰਵਾਈ ਨੂੰ, ਜਿਹੜੀ ਕਾਰਵਾਈ ਹੈ ਪਹੁੰਚ ਚੁੱਕੀ ਹੈ ਤੇ ਕਦੋਂ ਤੱਕ ਪੂਰਾ ਤਾਲਾ ਲੱਗ ਜਾਏਗਾ?
ਜਿਹੜੀ ਜ਼ੀਰੇ ਵਾਲੀ ਫੈਕਟਰੀ, ਜਿਹੜੀ ਮਲਬਰੋਜ਼ ਦੀ ਗੱਲ ਹੈਗੀ ਹੈ, ਉਹਦੇ ਵਿੱਚ ਜਿਹੜਾ ਐਨਜੀਟੀ ਦੇ ਵਿੱਚ ਕੇਸ ਹੈ, ਉਹ 2 ਸਾਲ ਚੱਲਦੇ ਨੂੰ ਹੋ ਗਏ ਹੈ। ਉਹਦੀ ਇੱਕ ਹੀਅਰਿੰਗ ਜਿਹੜੀ ਹੈ, ਇਸ ਤਰ੍ਹਾਂ ਲੱਗਦਾ ਹੈ ਕਿ ਜਿਹੜੀ ਹੁਣ ਹੀਅਰਿੰਗ ਹੈਗੀ ਹੈ 9 ਅਗਸਤ ਨੂੰ, ਉਹ ਆਖਰੀ ਹੀਅਰਿੰਗ ਹੋਏਗੀ ਤੇ ਉਸ ਤੋਂ ਬਾਅਦ ਜਿਹੜਾ ਉਹਦਾ ਜਿਹੜਾ ਜਜਮੈਂਟ ਹੈ, ਕੁਝ ਹਫ਼ਤਿਆਂ ਦੇ ਵਿੱਚ ਉਸ ਤੋਂ ਬਾਅਦ ਆ ਜਾਏਗੀ। ਤੇ ਉਮੀਦ ਕਰਦੇ ਹਾਂ ਕਿ ਅਗਸਤ ਸਤੰਬਰ ਤੱਕ ਜਿਹੜੀ ਹੈ ਉਹਦੀ ਫਾਈਨਲ ਜਜਮੈਂਟ ਜਿਹੜੀ ਹੈ ਉਹ ਆ ਜਾਏਗੀ। ਤੇ ਉਸ ਤੋਂ ਬਾਅਦ ਫੈਕਟਰੀ ਦਾ ਤਾਂ ਲਾਇਸੈਂਸ ਆਲਰੇਡੀ ਰੱਦ ਹੀ ਹੈ। ਇਹ ਤਾਂ ਇਸ ਚੀਜ਼ ਦੇ ਉੱਤੇ ਜਜਮੈਂਟ ਆਏਗੀ ਕਿ ਕੀ ਉਹ ਰੱਦ ਸਹੀ ਹੈ ਜਾਂ ਗਲਤ ਹੈ, ਤੇ ਜੇ ਉਹ ਸਹੀ ਪਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਫਿਰ ਫੈਕਟਰੀ ਜਿਹੜੀ ਹੈ ਉਹ ਨਹੀਂ ਚੱਲ ਸਕਦੀ।
ਹਾਂ, ਇਹ ਸੀ ਸਾਡੇ ਨਾਲ ਜਸਕਰਨ ਸਿੰਘ ਜੀ, ਜਿਹੜੇ ਕਿ ਮੱਤੇਵਾਲਾ ਗਰੁੱਪ ਦੇ ਨੇ। ਇਹਨਾਂ ਵੱਲੋਂ ਦੱਸਿਆ ਜਾ ਰਿਹਾ ਜਿਹੜੇ ਕਿ ਗ੍ਰੀਨ ਟ੍ਰਿਬਿਊਨਲ ਵੱਲੋਂ ਜਿਹੜਾ ਕਿ ਹੁਣ ਅਗਸਤ ਦੇ ਮਹੀਨੇ ਦੇ ਵਿੱਚ ਇੱਕ ਫੈਸਲਾ ਆਉਣਾ, ਉਸ ਤੋਂ ਬਾਅਦ ਇਸ ਫੈਕਟਰੀ ਲਈ ਪੂਰੇ ਰਸਤੇ ਬੰਦ ਹੋ ਜਾਣਗੇ। ਤੇ ਜਿਹੜੀਆਂ ਵੀ ਫੈਕਟਰੀਆਂ ਲੱਗ ਰਹੀਆਂ, ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਜੋ ਵੀ ਸਰਕਾਰ ਵੱਲੋਂ ਕਾਨੂੰਨ ਦੱਸਿਆ ਜਾਂਦਾ, ਉਹਦੇ ਤਹਿਤ ਜਿਹੜਾ ਇਹ ਕੰਮ ਕੀਤਾ ਜਾਣਾ ਚਾਹੀਦਾ ਹੈ। ਲੋਕਾਂ ਦੀ ਜਾਨ ਦੇ ਨਾਲ ਨਹੀਂ ਖੇਡਿਆ ਜਾਣਾ ਚਾਹੀਦਾ। ਦੀਪਕ ਭਾਰਗਵ, Real News ਜ਼ੀਰਾ।